ਸੱਤ ਅਜਿਹੇ ਲੋਕ ਸਭਾ ਹਲਕੇ ਨੇ ਜਿੱਥੇ ਲੱਗਦਾ ਕਿ ਪੈਸੇ ਦੀ ਖੇਡ, ਨਸ਼ੇ ਦੀ ਖੇਡ, ਦਾਰੂ ਸਿੱਕਾ, ਖਰੀਦੋ ਫਰੋਖਤ ਹੈ ਤੇ ਕਿਸੇ ਵੀ ਤਰੀਕੇ ਨਾਲ ਵੋਟਾਂ ਖਿੱਚੋਤਾਣ ਦੀ ਜੰਗ ਸਿਆਸੀ ਧਿਰਾਂ 'ਚ ਹੋ ਸਕਦੀ ਹੈ। ਇਹ ਮੈਂ ਨਹੀਂ ਕਹਿੰਦਾ ਭਾਈ, ਚੋਣ ਕਮਿਸ਼ਨ ਦੇ ਹਵਾਲੇ ਨਾਲ ਇਹ ਰਿਪੋਰਟ ਹੈ ਕਿ ਚੋਣ ਕਮਿਸ਼ਨ ਨੇ ਸੱਤ ਪੂਰੇ ਸੰਵੇਦਨਸ਼ੀਲ ਜਿਹੜੇ ਹੁੰਦੇ ਨੇ ਉਹ ਵਿਧਾਨ ਲੋਕ ਸਭਾ ਸੀਟਾਂ ਐਲਾਨੀਆਂ ਨੇ ਪੰਜਾਬ ਦੀਆਂ। ਤੇਰਾਂ ਚੋਂ ਸੱਤ, ਦੋ ਹਲਕੇ ਸੰਵੇਦਨਸ਼ੀਲ, ਸੱਤ ਹਲਕੇ ਅਤੀ ਸੰਵੇਦਨਸ਼ੀਲ, ਬਚਿਆ ਕੀ? ਨੌਂ ਹਲਕੇ ਹੋ ਗਏ, ਤੇਰਾਂ ਹਲਕੇ ਨੇ। ਸੋ ਸੱਤ ਸੀਟਾਂ ਕਹਿੰਦੇ ਅਜਿਹੀਆਂ ਨੇ ਜਿਹੜੀਆਂ ਅਤੀ ਸੰਵੇਦਨਸ਼ੀਲ ਚ ਆ ਗਈਆਂ ਤੇ ਉੱਥੇ ਏਜੰਸੀ, ਕੇਂਦਰੀ ਏਜੰਸੀ ਦੀ ਕੋਈ ਟੀਮ ਨਹੀਂ ਅਜਿਹੀ ਹੈ ਜਿਹੜੀ ਉੱਥੇ ਤਾਇਨਾਤ ਨਾ ਹੋਵੇ। ਮਤਲਬ ਪੰਜਾਬ ਪੁਲਿਸ ਤਾਂ ਪੰਜਾਬ ਪੁਲਿਸ ਹੈਗੀ ਉਹ ਹੈਗੀ ਹੈ, ਉਹ ਤੋਂ ਬਿਨਾਂ ਵੀ ਜਿਹੜੀਆਂ ਟੀਮਾਂ ਤਿਆਰ ਤਾਇਨਾਤ ਕੀਤੀਆਂ ਨੇ ਉਹਨਾਂ 'ਚ ਬੀਐਸਐਫ, ਸੀਆਰਪੀਐਫ ਦੀਆਂ ਟੁਕੜੀਆਂ ਹੈਗੀਆਂ ਹੈਗੀਆਂ। ਇਹ ਤੋਂ ਇਲਾਵਾ ਸਟੇਟ ਐਕਸਾਈਜ਼ ਵਾਲੀ, ਇਹ ਤੋਂ ਇਲਾਵਾ ਇਨਕਮ ਟੈਕਸ ਵਾਲੀ, ਇਹ ਤੋਂ ਇਲਾਵਾ ਨਾਰਕੋਟਿਕਸ ਵਿਭਾਗ ਵਾਲੀ, ਹੈ ਨਾ, ਰੈਵਨਿਊ ਵਾਲੀਆਂ ਹੈ, ਫਿਰ ਇਹ ਤੋਂ ਬਿਨਾਂ C R P F, B S F, anti gangster task force ਤੇ ਹੋਰ ਪਤਾ ਨਹੀਂ ਵੱਖ-ਵੱਖ ਵਿਭਾਗ ਦੇ ਕਿੰਨੇ ਅਧਿਕਾਰੀ ਇਹਨਾਂ ਸੱਤ ਸੰਵੇਦਨਸ਼ੀਲ ਸੀਟਾਂ ਦੇ ਹਵਾਲੇ ਨਾਲ ਤਾਇਨਾਤ ਕੀਤੇ ਨੇ ਕਿ ਭਾਈ ਇੱਥੇ ਖੇਲ ਹੋ ਸਕਦਾ। ਜਿਹੜੀਆਂ ਸੱਤ ਇਸ ਕੈਟਾਗਰੀ ਸੀਟਾਂ ਆਈਆਂ, ਜੇਕਰ ਮੈਂ ਉਹਨਾਂ ਦੀ ਗੱਲ ਕਰਾਂ ਤਾਂ ਉਹਨਾਂ 'ਚ ਸਭ ਤੋਂ ਪਹਿਲਾਂ ਬਠਿੰਡਾ ਆਉਂਦਾ, ਫਿਰ ਇਹਦੇ ਵਿੱਚ ਪਟਿਆਲਾ ਹਲਕਾ ਆਉਂਦਾ, ਫਿਰ ਇਸੇ ਦੇ ਵਿੱਚ ਜਲੰਧਰ ਹਲਕਾ ਆਉਂਦਾ, ਫਿਰ ਇਸੇ 'ਚ ਸੰਗਰੂਰ ਲੋਕ ਸਭਾ ਸੀਟ ਆਉਂਦੀ ਆ, ਇਸੇ 'ਚ ਲੁਧਿਆਣਾ ਆਉਂਦਾ ਹੈ, ਇਸੇ 'ਚ ਅੰਮ੍ਰਿਤਸਰ ਆਉਂਦਾ। ਸੋ ਇੰਜੇ ਸੱਤ ਸੀਟਾਂ ਨੇ। ਇਹ ਤੋਂ ਬਿਨਾਂ ਦੋ ਸੰਵੇਦਨਸ਼ੀਲ ਨੇ ਜਿਨ੍ਹਾਂ 'ਚ ਹੁਸ਼ਿਆਰਪੁਰ ਤੇ ਫਰੀਦਕੋਟ ਆਉਂਦਾ। ਪੰਜਾਬ ਦੀਆਂ ਰਾਖਵੀਆਂ ਸੀਟਾਂ 'ਚ ਜੇਕਰ ਆਪਾਂ ਗੱਲ ਕਰੀਏ ਤਾਂ ਜਲੰਧਰ ਵੀ ਉਹਦੇ ਵਿੱਚ ਆਉਂਦੇ, ਉਹਦੇ ਵਿੱਚ ਹੁਸ਼ਿਆਰਪੁਰ ਵੀ ਆਉਂਦਾ ਤੇ ਫਰੀਦਕੋਟ। ਸੋ ਦੋ ਸੰਵੇਦਨਸ਼ੀਲ, ਇੱਕ ਅਤੀ ਸੰਵੇਦਨਸ਼ੀਲ। ਇਹ ਪਹਿਲੂ ਕੀ ਹੈ? ਪਹਿਲੂ ਹੈ ਕਿ ਇੱਥੇ ਵੱਡੇ ਧਨਾਂਤਰ ਲੜ ਰਹੇ ਨੇ ਜੀ ਚੋਣਾਂ, ਵੱਡੀਆਂ ਧਿਰਾਂ, ਜਿੱਥੇ ਸਾਬਕਾ ਮੁੱਖ ਮੰਤਰੀ, ਮੌਜੂਦਾ ਮੰਤਰੀ, ਸਾਬਕਾ ਮੰਤਰੀ ਹੈ, ਦੋ ਦੋ ਤਿੰਨ ਤਿੰਨ ਵਾਰ ਵਾਲੇ ਮੈਂਬਰ ਪਾਰਲੀਮੈਂਟ, ਉਹ ਧਿਰਾਂ ਚੋਣ ਲੜ ਰਹੀਆਂ ਨੇ। ਉਹ ਕਹਿੰਦੇ ਜ਼ਿਆਦੇ ਨਜ਼ਰ ਰੱਖੀ ਜਾ ਰਹੀ ਹੈ ਕਿ ਇੱਥੇ ਕੁਝ ਜ਼ਿਆਦੇ ਖਿੱਚੋਤਾਣ ਹੋ ਸਕਦੀ ਹੈ।